ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਗੋਲਕ ਦੀ। ਆਪਾਂ ਸਾਰੇ ਹੀ ਇਹ ਮੰਨਣੇ ਆ, ਸਾਰੇ ਹੀ ਆਪਾਂ ਕਹਿੰਦੇ ਆ ਕਿ ਗੁਰੂ ਸਾਹਿਬ ਨੇ ਕਿਹਾ ਸੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤੇ ਅਸੀਂ ਕਦੀ ਉਸ 'ਤੇ ਪਹਿਰਾ ਦਿੱਤਾ ਹੈ? ਅਸੀਂ ਉਸ ਚੀਜ਼ ਨੂੰ ਕਦੇ ਮੰਨਿਆ ਕਿ ਜਿਹੜਾ ਗਰੀਬ ਦਾ ਮੂੰਹ ਹੈ, ਉਹ ਗੁਰੂ ਦੀ ਗੋਲਕ ਹੈ? ਜਿਹੜੀ ਗਰੀਬ ਦਾ ਮੂੰਹ ਹੈ, ਜਿਹੜੀ ਉਹ ਗੋਲਕ ਹੈ, ਗਰੀਬ ਦਾ ਮੂੰਹ ਜਿਹੜੀ ਗੁਰੂ ਦੀ ਗੋਲਕ ਹੈ, ਆਪਾਂ ਸਾਰੇ ਹੀ ਕਹਿੰਦੇ ਹਾਂ, ਉਹ ਗੋਲਕ ਚੱਲ ਕੇ ਸਾਡੇ ਕੋਲ ਆਉਂਦੀ ਹੈ। ਉਸ ਗੋਲਕ ਦੇ ਕੱਪੜੇ ਫਟੇ ਹੁੰਦੇ ਨੇ, ਉਸ ਗੋਲਕ ਦੇ ਪੈਰੀਂ ਟੁੱਟੀਆਂ ਚੱਪਲਾਂ ਹੁੰਦੀਆਂ, ਉਸ ਗੋਲਕ ਦੇ ਤਨ 'ਤੇ ਤਨ ਢੱਕਣ ਨੂੰ ਕੱਪੜਾ ਵੀ ਪ੍ਰੋਪਰ ਨਹੀਂ ਹੁੰਦਾ। ਉਹ ਗੋਲਕ ਚੱਲ ਕੇ ਆਦਮੀ ਦੇ ਕੋਲ ਆਉਂਦੀ ਹੈ ਅਤੇ ਉਸ ਗੋਲਕ ਦੇ ਮੂੰਹ ਵਿੱਚ ਜਦੋਂ ਅਸੀਂ ਕੁਛ ਖਾਣ ਨੂੰ ਉਹਨਾਂ ਨੂੰ ਚਾਹੀਦਾ, ਉਹਨਾਂ ਨੂੰ ਦਿੰਦੇ ਹਾਂ, ਤਾਂ ਉਹ ਗੋਲਕ ਫਿਰ ਆਸ਼ੀਰਵਾਦ ਦਿੰਦੀ ਹੈ। ਉਹ ਗੋਲਕ ਫਿਰ ਕਹਿੰਦੀ ਹੈ ਕਿ ਤੇਰਾ ਭਲਾ ਹੋਵੇ, ਜੁਗ ਜੁਗ ਜੀਵੇਂ। ਉਸ ਗੋਲਕ ਦੇ ਮੂੰਹ ਵਿੱਚੋਂ ਹਜ਼ਾਰਾਂ ਅਸੀਸਾਂ ਨਿਕਲਦੀਆਂ। ਜਿਹੜੀ ਉਹ ਗੋਲਕ, ਜਿਹੜੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ ਨਾ ਜਿਹੜੀ, ਉਹ 'ਚ ਫਿਰ ਹਜ਼ਾਰਾਂ ਅਸੀਸਾਂ ਨਿਕਲਦੀਆਂ ਉਹ। ਪਰ ਅਸੀਂ ਉਹ ਗੋਲਕ ਦੇ ਮੂੰਹ ਵਿੱਚ ਕਦੀ ਕੁਛ ਪਾਇਆ ਹੀ ਨਹੀਂ, ਕਿਉਂਕਿ ਜਿਹੜਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਸੀ ਨਾ, ਉਹ ਤਾਂ ਗੋਲਕ ਚੱਲ ਕੇ ਸਾਰਿਆਂ ਦੇ ਕੋਲ ਆਉਂਦੀ ਹੈ। ਉਹ ਤਾਂ ਤੁਰੀ ਫਿਰਦੀ ਇੱਕ ਗੋਲਕ ਹੈ। ਉਸ ਦੇ ਮੂੰਹ ਵਿੱਚ ਪਾਉਣ ਨੂੰ ਜਿਹੜਾ ਗੁਰੂ ਸਾਹਿਬ ਨੇ ਕਿਹਾ ਸੀ ਕਿ ਉਸ ਦੀ ਮਦਦ ਕਰੋਗੇ ਗਰੀਬ ਦੀ, ਤਾਂ ਉਹ ਖੁਸ਼ੀਆਂ ਮਿਲਣਗੀਆਂ, ਉਹ ਗੋਲਕ ਬਹੁਤ ਜ਼ਿਆਦਾ ਆਸ਼ੀਰਵਾਦ ਦੇਵੇਗੀ। ਪਰ ਅਸੀਂ ਕਿਹੜੀ ਗੋਲਕ ਵਿੱਚ ਪਾਉਂਦੇ ਹਾਂ ਮਾਇਆ? ਅਸੀਂ ਤਾਂ ਜਿਹੜੀ ਗੋਲਕ ਵਿੱਚ ਅਸੀਂ ਮਾਇਆ ਪਾਉਂਦੇ ਹਾਂ, ਉਹ ਗੋਲਕ ਕਦੇ ਵੀ ਆਸ਼ੀਰਵਾਦ ਨਹੀਂ ਦਿੰਦੀ। ਉਹ ਗੋਲਕ ਚੱਲ ਕੇ ਆਦਮੀ ਦੇ ਕੋਲ ਨਹੀਂ ਆਉਂਦੀ। ਅਸੀਂ ਉਹ ਗੋਲਕਾਂ ਭਰਨੇ ਹਾਂ, ਉਹ ਗੋਲਕਾਂ ਤੇ ਜਿਹੜੇ ਪੁਜਾਰੀ ਨੇ, ਉਹ ਉਹਨਾਂ ਦੀ ਗੋਲਕ ਅਸੀਂ ਭਰਨੇ ਪਏ ਹਾਂ, ਜਾਂ ਜਿਹੜੇ ਪ੍ਰਬੰਧਕ ਹੁੰਦੇ ਨੇ, ਅਸੀਂ ਉਹਨਾਂ ਦੀਆਂ ਗੋਲਕਾਂ ਭਰਨੇ ਪਏ ਹਾਂ। ਉਹ ਕਦੀ ਆਸ਼ੀਰਵਾਦ ਨਹੀਂ ਦੇਣਗੇ। ਉਹ ਤਾਂ ਸਗੋਂ ਇਹ ਕਹਿਣਗੇ ਕਿ ਹੋਰ ਮਾਇਆ ਇਸ ਗੋਲਕ ਵਿੱਚ ਪਾਓ। ਪਰ ਜਿਹੜੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ ਜਿਹੜੀ, ਉਹ ਗੋਲਕ ਨੂੰ ਤੁਸੀਂ ਥੋੜ੍ਹਾ ਵੀ ਦੇ ਦੋਗੇ ਨਾ ਦਾਨ, ਥੋੜ੍ਹਾ ਵੀ, 5 ਰੁਪਈਏ, 10 ਰੁਪਈਏ, 20 ਰੁਪਈਏ, ਥੋੜ੍ਹਾ ਵੀ ਉਸ ਗੋਲਕ ਦੇ ਮੂੰਹ ਵਿੱਚ ਪਾ ਦੋਗੇ ਨਾ, ਉਹ ਉਹਦੇ ਨਾਲ ਹੀ ਬੜਾ ਖੁਸ਼ ਹੋ ਜਾਏਗੀ ਅਤੇ ਉਹ ਤੁਹਾਨੂੰ ਹਜ਼ਾਰ ਅਸੀਸਾਂ ਦੇਵੇਗੀ। ਇਸ ਕਰਕੇ ਜਿਹੜਾ ਗੁਰੂ ਨੇ ਗੱਲ ਕਹੀ ਸੀ ਕਿ ਜਿਹੜਾ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੈ, ਉਸ ਗੋਲਕ ਵਿੱਚ ਪੈਸਾ ਪਾਉਣਾ ਚਾਹੀਦਾ, ਕਿਉਂਕਿ ਉਹ ਜਿਹੜੀ ਗੋਲਕ ਹੈ, ਉਹਦੇ ਕੋਲ ਰਹਿਣ ਨੂੰ ਵੀ ਚੰਗੀ ਤਰ੍ਹਾਂ ਜਗ੍ਹਾ ਨਹੀਂ ਹੈ। ਉਹਦੇ ਕੋਲ ਖਾਣ ਨੂੰ ਵੀ ਚੰਗੀ ਤਰ੍ਹਾਂ ਕੋਈ ਚੀਜ਼ ਨਹੀਂ ਹੈ। ਉਹ ਗੋਲਕ ਹਰ ਬੰਦੇ ਕੋਲ ਚੱਲ ਕੇ ਆਉਂਦੀ ਹੈ। ਉਹ ਬੰਦੇ ਦੀ ਮਰਜ਼ੀ ਹੈ, ਉਹ ਕੋਈ ਉਸ ਗੋਲਕ ਵਿੱਚ ਪਾਏ ਪੈਸਾ ਜਾਂ ਨਾ ਪਾਏ। ਉਹ ਗੋਲਕ ਕਿਸੇ ਨਾਲ ਧੱਕਾਸ਼ਾਹੀ ਨਹੀਂ ਕਰਦੀ। ਜੇ ਕਿਸੇ ਨੇ ਉਸ ਗੋਲਕ ਦੇ ਵਿੱਚ ਪੈਸਾ ਪਾ ਦਿੱਤਾ ਤੇ ਤਾਂ ਵੀ ਠੀਕ ਹੈ, ਜੇ ਕਿਸੇ ਨੇ ਨਹੀਂ ਪਾਇਆ ਤੇ ਤਾਂ ਵੀ ਠੀਕ ਹੈ। ਉਹ ਕੋਈ ਪੁਜਾਰੀਆਂ ਦੀ ਗੋਲਕ ਨਹੀਂ, ਉਹ ਕੋਈ ਜਿਹੜੇ ਬੰਦੋਬਸਤੀ ਹੁੰਦੇ ਨੇ ਧਾਰਮਿਕ ਸੰਸਥਾ ਦੇ, ਕੋਈ ਉਹ ਗੋਲਕ ਨਹੀਂ ਹੈ, ਉਹ ਪੁਜਾਰੀਆਂ ਦੀ ਗੋਲਕ ਨਹੀਂ ਹੈ। ਉਹਨਾਂ ਦੀ ਤੇ ਜ਼ਿਆਦਾ ਤੋਂ ਜ਼ਿਆਦਾ ਮਦਦ ਕਰਨੀ ਚਾਹੀਦੀ ਹੈ। ਪਰ ਜਿਹੜੀ ਗੋਲਕ ਵਿੱਚ ਅਸੀਂ ਪੈਸੇ ਪਾ ਰਹੇ ਹਾਂ, ਦੇਖਿਓ ਜੇ, ਆਪਣੇ ਅੰਦਰ ਵਿਚਾਰ ਕਰਕੇ ਜ਼ਰਾ ਦੇਖਿਓ ਜੇ, ਕੀ ਉਹ ਗੋਲਕ ਆਸ਼ੀਰਵਾਦ ਦੇਵੇਗੀ? ਕਦੇ ਵੀ ਨਹੀਂ। ਉਹ ਕੇਵਲ ਤਾਂ ਕੇਵਲ ਉਹ ਗੋਲਕ ਪੁਜਾਰੀਆਂ ਦੇ ਘਰ ਭਰੇਗੀ, ਜਿਹੜੇ ਧਾਰਮਿਕ ਸਥਾਨਾਂ ਵਿੱਚ ਬੈਠੇ ਜਿਹੜੇ ਪ੍ਰਬੰਧਕ ਨੇ, ਉਹਨਾਂ ਦੇ ਘਰ ਜ਼ਰੂਰ ਭਰੇਗੀ। ਹੋਰ ਆਸ਼ੀਰਵਾਦ ਕੋਈ ਨਹੀਂ ਦੇ ਸਕਦੀ। ਆਸ਼ੀਰਵਾਦ ਤਾਂ ਕੇਵਲ ਜਿਹੜੀ ਹੈ ਗਰੀਬ, ਗੁਰੂ ਦੀ ਗੋਲਕ, ਗਰੀਬ ਦਾ ਮੂੰਹ, ਉਹੋ ਹੀ ਜਿਹੜੀ ਗੋਲਕ ਹੈ, ਉਹੋ ਹੀ ਆਸ਼ੀਰਵਾਦ ਦੇ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।